ਜਿਹੜਿਆ ਅੰਕ ਦੇਸ਼ ਦੇਖਣ ਨੂੰ ਮਿਲ ਸਕਦਾ ਜੇ ਅਸੀਂ ਹਾਈएस्ट ਟੈਂਪਰੇਚਰ ਦੀ ਗੱਲ ਕਰੀਏ ਤਾਂ ਸਾਡੇ ਕੋਲ ਪਠੰਡੇ ਵਿਖੇ ਕੱਲ 37.5 ਡਿਗਰੀ ਟੈਂਪਰੇਚਰ ਰਿਕਾਰਡ ਕੀਤਾ ਗਿਆ ਇਸੇ ਤਰ੍ਹਾਂ ਹੀ ਜੇ ਆਪਾਂ ਲੁਧਿਆਣੇ ਦੀ ਅਸੀਂ ਗੱਲ ਕਰਦੇ ਹਾਂ ਤਾਂ ਸਾਡੇ ਕੋਲ 37.2 ਕੱਲ ਟੈਂਪਰੇਚਰ ਰਿਕਾਰਡ ਹੋਇਆ ਅੰਦਰ ਦਾ ਸਾਡੇ ਕੋਲ 19.8 ਦਾ ਗਿਆ ਹੈ ਜੋ ਜ਼ਿਆਦਾ ریکارڈ ਕੀਤੇ ਗਏ ਨੇ ਆ ਜਿਹ ਦਿਨ ਦਾ તાਪਮਾਨ ਸਾਡੇ ਕੋਲ 7 ਡਿਗਰੀ ਨਾਰਮਲ ਤੋਂ ਜ਼ਿਆਦਾ 6 6 ਡਿਗਰੀ ਨਾਰਮਲ ਤੋਂ ਜ਼ਿਆਦਾ ਹੈਗਾ ਤੇ ਰਾਤ ਦਾ ਟੈਂਪਰੇ ਜਿਹੜਾ 5 ਡਿਗਰੀ ਨਾਰਮਲ ਤੋਂ ਜ਼ਿਆਦਾ ਹੈ ਸੋ ਇਸੇ ਕਰਕੇ ਹੀ ਹੀਟ ਵੇਵ ਦਾ ਜਿਹੜਾ ਅਲਰਟਾ ਹੋ ਜਾਰੀ ਕੀਤਾ ਗਿਆ ਆ ਜਿਹੜਾ ਹੀਟ ਵੇਵ ਦਾ ਇਫੈਕਟ ਹੈਗਾ ਇਹ ਸਾਰੇ ਪੰਜਾਬ ਦੇ ਵਿੱਚ ਹੀ ਰਹੇਗਾ ਪਰ ਜਿਹੜਾ ਸਾਊਥ-ਵੈਸਟਰਨ ਪੰਜਾਬ ਹੈ ਉਹਦੇ ਵਿੱਚ ਇਹਦਾ ਇਫੈਕਟ ਜ਼ਿਆਦਾ ਦੇਖਣ ਨੂੰ ਮਿਲ ਸਕਦਾ ਹੈ ਪੰਪਰੇ 10 11 ਤੋਂ ਬਾਅਦ ਇੱਕ ਜਿਹੜਾ ਕਾ ਡਿਸਟਰਬੈਂਸ ਜਿਹੜੀ ਹੈ ਪੰਜਾਬ ਨੂੰ ਅਪਰੋਚ ਕਰ ਰਹੀ ਹੈ ਉਹਦੇ ਮੱਦੇ ਨਜ਼ਰ ਥੋੜੀ ਬਦਲਵਾਈ ਰਹਿਣ ਦੀ ਸੰਭਾਵਨਾ ਹੈ ਕਿ ਹੈ ਔਰ ਕਿਤੇ ਕਿਤੇ ਛਿੱਟੇ ਵੀ ਪੈ ਸਕਦੇ ਹੈ ਸੋ ਉਦੋਂ ਜਿਹੜਾ ਟੈਂਪਰੇਚਰ ਦੇ ਵਿੱਚ ਸਾਨੂੰ ਫਾਲ ਦੇਖਣ ਨੂੰ ਮਿਲ ਸਕਦੀ ਹੈ ਪਰ ਜਿਹੜੇ ਆ ਤਿੰਨ ਚਾਰ ਦਿਨ ਨੇ ਉਹਨਾਂ ਦੇ ਵਿੱਚ ਜਿਹੜਾ ਹੀਟ ਵੇਵ ਦਾ ਇਫੈਕਟ ਆ ਉਹ ਜਾਰੀ ਰਹੇਗਾ ਕਹਨੂੰ ਲੱਗੇ ਕੀ ਆਪਣੇ ਤੱਕ ਕਿਸਾਨਾਂ ਨੂੰ ਕੀ ਆ ਦੇਖੋ ਜੇ ਆਪਾਂ ਕਿਸਾਨਾਂ ਦੇ ਪੁਆਇੰਟ ਆਫ 뷰 ਨਾਲ ਦੇਖੀਏ ਤਾਂ ਉਹਨਾਂ ਲਈ ਇਹ ਜਿਹੜਾ ਮੌਸਮ ਹੈ ਕਾਫੀ ਅੱਛਾ ਆਪਾਂ ਕਹਿ ਸਕਦੇ ਹਾਂ ਕਿਉਂਕਿ ਜਿਹੜੀ ਕੜਕ ਆ ਉਹਦੀ ਉਹ ਪੂਰੀ ਵਾਢੀ ਤੇ ਹੈਗੀ ਆ ਫਸਲ ਤੇ ਜਿਵੇਂ ਹੁਣ ਸਾਫ਼ ਮੌਸਮ ਦੀ ਸੰਭਾਵਨਾ ਹੈਗੀ ਆ ਤੇ ਜਿਹੜੀ ਵਾਢੀ ਲਈ ਤਿਆਰ ਫਸਲ ਹੈ ਉਹਨੂੰ ਕਿਸਾਨ ਵੀਰਾਂ ਨੂੰ ਵੱਢ ਲੈਣਾ ਚਾਹੀਦਾ ਤੇ ਆਪਣਾ ਜਿਹੜਾ ਸੁਰੱਖਿਆ ਥਾਂ ਤੇ ਜਿਹੜਾ ਉਹਦੀ ਸੰਭਾਲ ਕਰ ਲੈਣੀ ਚਾਹੀਦੀ ਹੈ ਅ ਕਿਉਂਕਿ ਜੇ 11 ਤੋਂ ਬਾਅਦ ਥੋੜਾ ਜਿਹਾ ਟੈਂਪਰੇਚਰ ਸੌਰੀ ਜੇ ਬਦਲਵਾਈ ਹੁੰਦੀ ਹੈ ਜਾਂ ਕੋਈ ਛਿੱਟੇ ਪੈਂਦੇ ਆ ਤਾਂ ਫਿਰ ਥੋੜੀ ਫਸਲ ਨੂੰ ਵੀ ਨੁਕਸਾਨ ਹੋ ਸਕਦਾ ਸੋ ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਜੜੀ ਆਪਣੀਆਂ ਵਾੜੀਆਂ ਕੰਪਲੀਟ ਕਰ ਲੈਣੀਆਂ ਚਾਹੀਦੀਆਂ ਔਰ ਜਿਹੜੀ ਫਸਲ ਲੇਟ ਹੈ ਜਿਹੜੀ ਪਛੇਤੀ ਬਜਾਈ ਹੈਗੀ ਹੈ ਉਹਨਾਂ ਨੂੰ ਮਤਲਬ ਪਾਣੀ ਜ਼ਰੂਰ ਲਾ ਦੇਣਾ ਚਾਹੀਦਾ ਕਿਉਂਕਿ ਬਾਰਿਸ਼ ਦੀ ਹਲੇ ਸੰਭਾਵਨਾ ਨਜ਼ਰ ਨਹੀਂ ਆ ਰਹੀ ਤੇ ਸਾਨੂੰ ਚਾਹੀਦਾ ਹੈਗਾ ਕਿ 10 ਅਪ੍ਰੈਲ ਤੱਕ ਅਸੀਂ ਉਸ ਜਿਹੜੀ ਫਸਲ ਹੈ ਦਸੰਬਰ ਦੇ ਵਿੱਚ ਵਿੱਚੀ ਹੋਈ ਉਹਨੂੰ ਪਾਣੀ ਲਾ ਸਕਦੇ ਹੁੰਦੇ ਆ ਸੋ ਬਾਕੀ ਜਿਹੜੀ ਨਰਮੇ ਦੀ ਬਜਾਈ ਹੈ ਉਹ ਵੀ ਕਿਸਾਨ ਵੀਰੇ ਇਹਨਾਂ ਦਿਨਾਂ ਦੇ ਵਿੱਚ ਕਰ ਸਕਦੇ ਹੈਗੇ ਆ ਜਿਉਂ ਜਿਸ ਤਰ੍ਹਾਂ ਸਾਫ਼ ਮੌਸਮ ਦੀ ਆਸਮਾਹ ਉਹਨਾਂ ਨਜ਼ਰ ਆ ਰਹੀ ਹੈ ਜਿਸ ਤਰ੍ਹਾਂ ਕਿ ਹੀਟ ਵੇਵ ਦਾ ਇਫੈਕਟ ਹੈਗਾ ਉਹਦੇ ਨਾਲ ਜਿਹੜਾ ਸਾਰਾ ਹੀ ਜਨ ਜੀਵਨ ਜਿਹੜਾ ਉਹ ਪ੍ਰਭਾਵਿਤ ਹੁੰਦਾ ਸੋ ਕਿਸਾਨਾਂ ਨੂੰ ਆਪਣਾ ਇਸ ਕਿਸ ਮੌਸਮ ਨੂੰ ਵੱਧੇ ਨਜ਼ਰ ਰੱਖਦੇ ਹੋਏ ਆਪਣੇ ਉਸ ਤਰ੍ਹਾਂ ਨਾਲ ਹੀ ਜਿਹੜੇ ਖੇਤੀਤ ਹੁੰਦੇ ਆ ਉਹ ਲੀਕ ਲੈਣੇ ਚਾਹੀਦੇ ਆ ਆਮ ਲੋਕਾਂ ਕੀ ਅਪੀਲ ਹੈ ਗਰਮ ਤੋਂ ਆ ਆਮ ਲੋਕਾਂ ਨੂੰ ਵੀ ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹੈਗੇ ਆ ਕਿ ਗਰਮੀ ਦਾ ਪ੍ਰਕੋਪ ਜਾਰੀ ਹੈਗਾ ਤਾਂ ਜਿਵੇਂ ਡੇ ਟੈਂਪਰੇਚਰਸ ਜਿਹੜੇ ਆ 12 ਤੋਂ 2 ਦੇ ਵਿੱਚ ਰਿਕਾਰਡ ਕੀਤੇ ਜਾਂਦੇ ਆ ਸੋ ਜਿਹੜੇ ਵੀ ਲੋਕ ਨੂੰ ਕੋਈ ਬਾਹਰ ਦਾ ਕੰਮ ਹੈਗਾ ਉਹ ਆਪਣਾ ਸਵੇਰੇ ਸ਼ਾਮ ਜਿਹੜਾ ਉਹਨੂੰ ਕਰ ਸਕਦੇ ਆ ਉਹਨੂੰ ਪ੍ਰੇਫਰੈਂਸ ਦੇਣ ਕਿ ਜਿਹੜਾ ਕੰਮ ਆ ਸਵੇਰੇ ਸ਼ਾਮ ਨੇ ਪਟਾ ਲਿਆ ਜਾਂਦੇ ਤੇ ਜਿਹੜਾ 12 ਤੋਂ 2 ਦਾ ਟਾਈਮ ਹੈਗਾ ਉਹਦੇ ਵਿੱਚ ਆਪਣਾ ਕੋਈ ਇਨਡੋਰ ਜਿਹੜੀ ਐਕਟੀਵਿਟੀ ਆ ਉਹਨੂੰ ਤਰਜੀਹ ਦਿੱਤੀ ਜਾਵੇ ਇਸੇ ਤਰ੍ਹਾਂ ਹੀ ਜੇ ਆਪਾਂ ਖਾਣ ਪੀਣ ਦੀ ਗੱਲ ਕਰਦੇ ਆ ਤਾਂ ਸਾਨੂੰ ਪਾਣੀ ਦਾ ਜਿਹੜਾ ਸੇਵਨ ਆ ਉਹ ਜ਼ਰੂਰ ਕਰਦੇ ਰਹਿਣਾ ਚਾਹੀਦਾ ਹੈ ਤਾਂ ਕਿ ਜਿਹੜੀ ਬੋਡੀ ਆ ਸਾਡੀ ਡੀਹਾਈਡਰੇਟ ਨਾ ਹੋਏ ਕੋਈ ਵੀ ਤਰਲ ਪਦਾਰਥ ਹੈਗਾ ਕੋਈ ਸਕੰਜਵੀ ਹੈ ਨਿੰਬੂ ਪਾਣੀ ਹੋ ਗਿਆ ਜਾਂ ਕੋਈ ਮਤਲਬ ਲੱਸੀ ਹੋ ਗਈ ਜਾਂ ਕੋਈ ਸੁਕੈਸ਼ ਹੋ ਗਿਆ ਕਿਸੇ ਤਰ੍ਹਾਂ ਦਾ ਵੀ ਜਿਹੜਾ ਜੂਸ ਵਗੈਰਾ ਉਹ ਲਿਆ ਜਾ ਸਕਦਾ ਹੈਗਾ ਤਾਂ ਉਹਦਾ ਆਪਾਂ ਮਤਲਬ ਵੱਤ ਤੋਂ ਵੱਤ ਜਿਹੜੀ ਚੀਜ਼ਾਂ ਐਸੀਆਂ ਚੀਜ਼ਾਂ ਤਸੇ ਵੰਡ ਯੂਰ ਕਰੋ ਔਰ ਜਿਹੜੀਆਂ ਤਲੀਆਂ ਹੋਈਆਂ ਚੀਜ਼ਾਂ ਆ ਉਤੋਂ ਕ੍ਰੇਸ ਕਰੋ ਔਰ ਬਾਹਰ ਦਾ ਖਾਣਾ ਜਿਹੜਾ ਉਹਨੂੰ ਵੀ ਅਵੋਇਡ ਕੀਤਾ ਜਾਵੇ ਤਾਂ ਕਿ ਕੋਈ ਇਨਫੈਕਸ਼ਨ ਨਾ ਹੋ ਸਕੇ ਕਿਉਂਕਿ ਜਿਸ ਤਰ੍ਹਾਂ ਕੀ ਗਰਮੀ ਦਾ ਪ੍ਰਕੋਪ ਜ਼ਿਆਦਾ ਹੈ ਤਾਂ ਜਿਹੜੀ ਕਈ ਵਾਰੀ ਚੀਜ਼ ਬਾਹਰ ਪਈ ਆ ਉਹ ਖਰਾਬ ਹੋ ਜਾਂਦੀ ਹੈ ਟੈਂਪਰੇਚਰ ਦੇ ਨਾਲ ਤਾਂ ਉਹ ਸ ਚੀਜ਼ਾਂ ਤੋਂ ਬਚਿਆ ਜਾ ਸਕਦਾ ਹੈਗਾ ਅੱਜ ਜਦੋਂ ਵੀ ਬਾਹਰ ਜਾਣਾ ਆਪਣਾ ਸਿਰ ਟਾਕੇ ਮਤਲਬ ਸਨਗਲਾਸੇਸ ਲਗਾ ਕੇ ਜਾਂ ਸਨਸਕ੍ਰੀਨ ਲਗਾ ਕੇ ਹੀ ਬਾਹਰ ਨਿਕਲਣਾ ਚਾਹੀਦਾ ਹੈ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਕਿ ਆਪਣੇ ਪਸ਼ੂ ਪੰਛੀ ਵੀ ਇਸ ਮਤਲਬ ਗਰਮੀ ਦੇ ਪਰਕੋਪ ਤੋਂ ਜਿਹੜੇ ਬਚੇ ਰਹਨ ਤਾਂ ਸਾਨੂੰ ਥਾਂ ਥਾਂ ਤੇ ਥੋੜਾ ਜਿਹਾ ਪਾਣੀ ਜ਼ਰੂਰ ਰੱਖਣਾ ਚਾਹੀਦਾ ਹੈ ਤਾਂ ਕਿ ਜਿੱਥੇ ਵੀ ਹੋ ਸਕੇ ਆਪਾਂ ਦਰਖਤਾਂ ਦੇ ਨੇੜੇ ਜਾਂ ਕਿਸੇ ਹੋਰ ਜਗ੍ਹਾ ਤੇ ਪਾਣੀ ਦਾ ਪ੍ਰਬੰਧ ਰੱਖੀਏ ਤਾਂ ਕਿ ਜਿਹੜੇ ਪਸ਼ੂ ਪੰਛੀ ਨੇ ਉਹ ਵੀ ਇਸ ਗਰਮੀ ਦੇ ਪਰਕੋਪ ਤੋਂ ਬਚੇ ਰਹਿਣ ਐਡਵਾਂਸ ਗਰਮੀ ਪੈ ਰਹੀ ਹੈ ਲਗਾਤਾਰ ਆਹ ਥੋੜਾ ਜਿਹਾ ਇਸਵਰੀ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਗਰਮੀ ਐਡਵਾਂਸ ਹੈਗੀ ਐ ਜਿਵੇਂ ਲਾਸਟ ਈਅਰ ਦੀ ਗੱਲ ਕਰਦੇ ਆਂ ਤਾਂ ਇਹਨਾਂ ਦਿਨਾਂ ਦੇ ਵਿੱਚ ਟੈਂਪਰੇਚਰ ਸਾਡੇ ਕੋਲ 32 33 ਹੀ ਰਿਕਾਰਡ ਕੀਤਾ ਗਿਆ ਸੀਗਾ ਪਰ ਹੁਣ ਸਾਡੇ ਕੋਲ ਇਸ ਵਾਰੀ ਜਿਹੜਾ ਟੈਂਪਰੇਚਰ ਕਾਫੀ ਸ਼ੂਟ ਅਪ ਕਰ ਰਿਹਾ ਹੈ ਆਹ ਪਰ ਇਹ ਨਹੀਂ ਆਪਾਂ ਕਹਿ ਸਕਦੇ ਕਿ ਐਸਟਾ ਪਹਿਲਾਂ ਕਦੇ ਨਹੀਂ ਹੋਇਆ ਕਿਉਂਕਿ ਪਿਛਲੇ ਜੇ ਆਪਾਂ ਕੁਝ ਸਾਲਾਂ ਪਹਿਲਾਂ ਦੀ ਗੱਲ ਕਰਦੇ ਆਂ 16 17 ਦੇ ਵਿੱਚ ਵੀ ਟੈਂਪਰੇਚਰ ਜਿਹੜੇ ਨੇ ਹੋ ਹਰਸਟ ਵੀਕ ਤੇ 20 ਡਿਗਰੀ ਤੱਕ ਗਿਆ ਹੈਗਾ ਪਰ ਇਹ ਹੈ ਕਿ ਜਿਸ ਤਰ੍ਹਾਂ ਹੁਣ ਹੀਟ ਵੇਵ ਦਾ ਇਫੈਕਟ ਜਾਰੀ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਟੈਂਪਰੇਚਰ ਵੱਧ ਵੱਧ ਸਕਦਾ ਹੈ